ਥਾਪੀ ਨਾ ਮਰਵਾਇਆ ਕਰੋ, ਬੁੜਕ ਬੁੜਕ ਉੱਠਦੇ ਆ ਰਾਤ ਨੂੰ ਉਹ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder 855 channel ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ ਸੰਦੀਪ ਨੰਗਲ ਅੰਬੀਆਂ ਦੇ ਜੋ ਕਤਲਕਾਂਡ ਵਿੱਚ ਇੱਕ ਕਾਨਫਰੰਸ ਥੋੜ੍ਹੇ ਦਿਨ ਪਹਿਲਾਂ ਹੋਈ ਸੀਗੀ, ਤੇ ਉਸ ਕਾਨਫਰੰਸ ਦੇ ਵਿੱਚ ਸੰਦੀਪ ਨੰਗਲ ਅੰਬੀਆਂ ਤੇ ਉਹਦੀ ਫੈਮਿਲੀ ਬਾਰੇ ਕੁਝ ਗੱਲਾਂ ਕੀਤੀਆਂ ਗਈਆਂ ਸਨ, ਤੇ ਸੁਲਤਾਨ ਸਮਸ਼ਪੁਰ ਨੇ ਲਾਈਵ ਆ ਕੇ ਉਸ ਕਾਨਫਰੰਸ ਬਾਰੇ ਕੁਝ ਗੱਲਾਂ ਸਾਂਝੀਆਂ ਕੀਤੀਆਂ। ਤੇ ਕੀ ਕਿਹਾ ਸੁਲਤਾਨ ਸਮਸ਼ਪੁਰ ਨੇ, ਦੇਖੋ ਪੂਰੀ ਵੀਡੀਓ।
ਬਾਈ ਦੇ ਜਵਾਕਾਂ ਬਾਰੇ ਤੂੰ ਵੀ ਮੈਟਰੋ 'ਚ ਹੀ ਹੁੰਦਾ ਸੀ ਨਾ। ਬਾਈ ਦੇ ਤਲਾਕ ਹੋਏ ਨੂੰ 15 ਸਾਲ ਹੋ ਚੱਲੇ ਤਕਰੀਬਨ, ਮੈਨੂੰ ਲੱਗਦਾ ਇੰਨੇ ਕੁ ਹੋ ਚੱਲੇ ਨੇ, ਠੀਕ ਨੀ? ਉਦੋਂ ਤੂੰ ਕਿੱਥੇ ਸੀ? ਤੂੰ ਵੀ ਮੈਟਰੋ 'ਚ ਸੀ, ਉਦੋਂ ਨੀ ਤੈਨੂੰ ਪਤਾ ਸੀ? ਅੱਜ ਤੂੰ ਗੱਲਾਂ ਕਰਦਾ, ਅੱਜ ਤੁਸੀਂ ਬਾਈ ਦੀ ਫੈਮਿਲੀ ਨੂੰ ਟੱਚ ਕਰਦੇ ਹੋ, ਤੁਹਾਨੂੰ ਹੋਰ ਤਾਂ ਕੋਈ ਮੁੱਦਾ ਲੱਭਿਆ ਨਹੀਂ। ਤੁਹਾਨੇ ਕਾਨਫਰੰਸ ਤਾਂ ਬਾਈ ਦੇ ਉਹਤੇ ਕੀਤੀ ਸੀ ਗਾਹਾਂ ਅਸੀਂ ਕਤਲ ਨਹੀਂ ਕੀਤਾ, ਆਹ ਨਹੀਂ ਕੀਤਾ, ਤੇ ਤੁਸੀਂ ਕਾਨਫਰੰਸ ਦੇ ਵਿੱਚ ਗੱਲਾਂ ਕੀ ਕਰਦੇ ਹੋ? ਬਾਈ ਦੀ ਫੈਮਿਲੀ ਚੱਕਦੇ ਹੋ ਪੁਰਾਣੇ ਮੁੱਦੇ। ਉਹ ਵਿਚਾਰੀ ਪੁਰਾਣੀ ਆਪਣੇ ਘਰੇ ਵੱਸਦੀ ਆ, ਹੋਰ ਵੀ ਉਹਦੇ ਕੋਲ ਦੋ ਜਵਾਕ ਨੇ, ਤੇ ਤੁਸੀਂ ਉਹਦੀ ਫੈਮਿਲੀ ਦੇ ਵਿੱਚ ਜਾ ਕੇ ਵੀ ਟੱਚ ਕਰਿਆ। ਤੁਹਾਨੂੰ ਕੋਈ ਹੋਰ ਮੁੱਦਾ ਮਿਲਿਆ ਨਹੀਂ। ਮੈਂ ਤਾਂ ਲੋਕਾਂ ਨੂੰ ਵੀ ਕਹਿਣਾ ਇਹਦੀ ਕਾਨਫਰੰਸ ਸੁਣ ਲਿਓ, ਤੁਹਾਨੂੰ ਕਾਨਫਰੰਸ ਸੁਣ ਕੇ ਪਤਾ ਲੱਗ ਜੂ ਇਹ ਸੰਦੀਪ ਬਾਈ ਤੇ ਕਿੰਨਾ ਲੱਗਦੇ ਤੇ। ਉਹ ਕਾਨਫਰੰਸ ਸਾਬਤ ਕਰ ਰਹੀ ਆ ਤੁਸੀਂ ਲੱਗਦੇ ਕਿੰਨੇ ਤੇ ਸੰਦੀਪ ਬਾਈ ਤੇ। ਉਹ ਅੱਜ ਇਸ ਦੁਨੀਆ 'ਚ ਨਹੀਂ ਹੈਗਾ, ਤਾਂ ਤੁਸੀਂ ਇੰਨਾ ਕੁਝ ਬੋਲਦੇ ਹੋ। ਉਹਦੇ ਹੁੰਦੇ ਤਾਂ ਤੁਹਾਡੇ 'ਚ ਹਿੰਮਤ ਨਹੀਂ ਹੈਗੀ ਸੀ ਨਾ, ਭਾਜੀ ਕਹਿ ਕੇ ਬੁਲਾਉਂਦੇ ਤੇ ਉਹਨੂੰ।
ਤੇ ਤੁਹਾਨੂੰ ਸੁਲਤਾਨ ਸਮਸ਼ਪੁਰ ਦੀਆਂ ਗੱਲਾਂ ਕਿਵੇਂ ਲੱਗੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ। ਤੇ Kabaddi ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।